ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
SriDarbarSahib Amritsar ਤੋਂ ਅੱਜ ਦੇ Hukamnama ਸਾਹਿਬ ਦੀ ਵਿਚਾਰ ਚਰਚਾ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਤਾਰੀਖ ਹੈ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੇ ਇਹ ਪਾਵਨ Hukamnama ਸ੍ਰੀ GuruGranthSahib ਜੀ ਦੇ ਅੰਗ ਛੇ ਸੌ ਦੋ ਤੇ ਦਰਜ ਹੈ।
ਜੀ। ਹਾਂਜੀ, ਸੋਰਠ ਰਾਗ ਵਿੱਚ ਹੈ ਤੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਹੈ ਇਹ।
ਅੱਛਾ ਜੀ, ਤੇ ਇਸ ਸ਼ਬਦ ਦਾ ਅ, ਕੇਂਦਰੀ ਭਾਵ ਕੀ ਹੈ, ਥੋੜਾ ਜਿਹਾ ਦੱਸੋਗੇ?
ਹਾਂਜੀ, ਦੇਖੋ, ਇਸ ਸ਼ਬਦ ਦਾ ਮੁੱਖ ਨੁਕਤਾ ਇਹ ਹੈ ਕਿ ਜਦੋਂ ਸਤਿਗੁਰੂ ਮਿਲਦੇ ਨੇ ਤਾਂ ਮਨੁੱਖ ਦੀ ਜਿਹੜੀ ਸੁਰਤ ਹੈ ਉਹ ਕਿਵੇਂ ਬਦਲਦੀ ਹੈ।
ਬਦਲਦੀ ਹੈ, ਮਤਲਬ ਵਿਕਾਰਾਂ ਤੋਂ ਹਟ ਕੇ।
ਬਿਲਕੁਲ, ਵਿਕਾਰਾਂ ਤੋਂ ਹਟ ਕੇ ਪ੍ਰਭੂ ਦੇ ਨਾਮ ਨਾਲ ਜੁੜਦੀ ਹੈ ਤੇ ਫਿਰ ਇਸ ਮਿਲਾਪ ਦਾ ਅਸਲ ਫਲ ਕੀ ਮਿਲਦਾ ਹੈ, ਇਹ ਦੱਸਿਆ ਗਿਆ ਹੈ।
ਚਲੋ ਫਿਰ ਇਸ ਤੇ ਡੂੰਘਾਈ ਨਾਲ ਵਿਚਾਰ ਕਰਦੇ ਹਾਂ। ਸ਼ਬਦ ਸ਼ੁਰੂ ਹੁੰਦਾ ਹੈ, ਸਤਿਗੁਰ ਮਿਲਿਆ ਉਲਟੀ ਪਈ। ਇਹ ਉਲਟੀ ਪਈ ਦਾ ਕੀ ਮਤਲਬ ਹੈ?
ਉਲਟੀ ਪੋਈ ਦਾ ਮਤਲਬ ਹੈ ਕਿ ਜਿਹੜੀ ਸੁਰਤ ਪਹਿਲਾਂ ਬਾਹਰ ਨੂੰ ਮਾਇਆ ਵੱਲ ਭੱਜ ਰਹੀ ਸੀ ਨਾ, ਉਹ ਸਤਿਗੁਰੂ ਨੂੰ ਮਿਲ ਕੇ ਉਲਟ ਗਈ, ਯਾਨੀ ਅੰਦਰ ਨੂੰ ਮੁੜ ਪਈ, ਅੰਤਰਮੁਖੀ ਹੋ ਗਈ।
ਹਾਂਜੀ।
ਜਿਵੇਂ ਪਹਿਲਾਂ ਭਟਕ ਰਹੀ ਸੀ, ਹੁਣ ਸ਼ਾਂਤ ਹੋ ਗਈ।
ਅੱਛਾ, ਤੇ ਅਗਲੀ ਤੁਕ ਹੈ ਜੀਵਤ ਮਰੈ ਤਾਂ ਬੂਝ ਪਾਏ। ਇਹ ਜੀਵਤ ਮਰਨਾ ਕਿਵੇਂ ਹੁੰਦਾ ਹੈ ਦੁਨੀਆ 'ਚ ਰਹਿੰਦਿਆਂ?
ਦੇਖੋ, ਜੀਵਤ ਮਰੇ ਦਾ ਇਹ ਮਤਲਬ ਨਹੀਂ ਕਿ ਸਰੀਰ ਛੱਡ ਦੇਣਾ ਜਾਂ ਦੁਨੀਆ ਤਿਆਗ ਦੇਣੀ।
ਹੂੰ।
ਇਹਦਾ ਭਾਵ ਹੈ ਕਿ ਦੁਨੀਆ ਦੇ ਕੰਮਕਾਰ ਕਰਦੇ ਹੋਏ ਵੀ ਆਪਣੇ ਮੈਂ, ਆਪਣੀ ਹਉਮੈ ਨੂੰ ਮਾਰ ਦੇਣਾ।
ਯਾਨੀ ਨਿਰਮੋਹ ਹੋ ਕੇ ਜਿਉਣਾ।
ਬਿਲਕੁਲ, ਨਿਰਮੋਹ ਹੋ ਕੇ। ਤੇ ਸਤਿਗੁਰੂ ਇਸ ਅਵਸਥਾ ਨੂੰ ਪਾਉਣ ਦਾ ਰਾਹ ਦੱਸਦੇ ਨੇ। ਉਹ ਫਿਰ ਆਤਮਾ ਨੂੰ ਪਰਮਾਤਮਾ ਦੀ ਜੋਤ ਨਾਲ ਮਿਲਾਉਂਦੇ ਨੇ, ਜਿਵੇਂ ਗੁਰਬਾਣੀ ਕਹਿੰਦੀ ਹੈ, ਜਿਸ ਜੋਤੀ ਜੋਤ ਮਿਲਾਏ।
ਹਾਂ, ਵੈਸੇ ਇਹ ਜੀਵਤ ਮਰਨਾ ਅੱਜਕੱਲ ਦੇਖੀਏ ਤਾਂ ਬਹੁਤ ਔਖਾ ਲੱਗਦਾ, ਜਿੱਥੇ ਹਰ ਪਾਸੇ ਹਉਮੈ ਹੀ ਹਉਮੈ। ਖੈਰ, ਅੱਗੇ ਗੁਰੂ ਸਾਹਿਬ ਮਨ ਨੂੰ ਕੀ ਕਹਿੰਦੇ ਨੇ?
ਫਿਰ ਗੁਰੂ ਸਾਹਿਬ ਮਨ ਨੂੰ ਹੁਕਮ ਕਰਦੇ ਨੇ, ਸਮਝਾਉਂਦੇ ਨੇ, ਮਨ ਰੇ ਹਰ ਹਰ ਸੇਤੀ ਲਿਵ ਲਾਏ।
ਕਿ ਹੇ ਮਨ, ਤੂੰ ਪ੍ਰਭੂ ਨਾਲ ਆਪਣੀ ਲਿਵ ਜੋੜ। ਪਰ ਮਨ ਤਾਂ ਬੜਾ ਚੰਚਲ ਹੈ, ਇਹਨੂੰ ਨਾਮ ਜਪਣਾ ਮਿੱਠਾ ਕਿਵੇਂ ਲੱਗੇਗਾ?
ਇਹ ਗੱਲ ਸਹੀ ਹੈ ਕਿ ਮਨ ਚੰਚਲ ਹੈ, ਪਰ ਗੁਰੂ ਤੋਂ ਬਿਨਾਂ ਇਹ ਲਿਵ ਨਹੀਂ ਜੁੜਦੀ।
ਅੱਛਾ।
ਇਸੇ ਲਈ ਗੁਰੂ ਸਾਹਿਬ ਨੇ ਗੁਰਮੁਖ ਤੇ ਮਨਮੁਖ ਦਾ ਫਰਕ ਦੱਸਿਆ ਹੈ।
ਹੂੰ।
ਮਨਮੁਖ ਕੌਣ ਹੈ?
ਜਿਹੜਾ ਮਨ ਦੇ ਪਿੱਛੇ ਚੱਲਦਾ
ਹਾਂਜੀ, ਜੋ ਆਪਣੇ ਮਨ ਦੇ ਕਹੇ ਲੱਗਦਾ ਹੈ, ਉਹ ਹਮੇਸ਼ਾ ਦੂਜੇ ਪਾਏ ਯਾਨੀ ਮਾਇਆ ਦੇ ਮੋਹ ਦਵੈਤ ਵਿੱਚ ਭਟਕਦਾ ਰਹਿੰਦਾ ਹੈ।
ਤੇ ਉਹਦੇ ਕੰਮ?
ਉਹਦੇ ਕੀਤੇ ਕਰਮ ਭਾਵੇਂ ਬਾਹਰੋਂ ਧਾਰਮਿਕ ਲੱਗਣ, ਪਰ ਉਹ ਨਿਸਫਲ ਨੇ। ਜਿਵੇਂ ਤੁਕ ਆਉਂਦੀ ਹੈ, ਤੂੰ ਕੁੱਟੈ, ਯਾਨੀ ਤੂੜੀ ਕੁੱਟਣ ਵਾਂਗ, ਪੱਲੇ ਕੱਖ ਨਹੀਂ ਪੈਂਦਾ।
ਤੇ ਗੁਰਮੁਖ ਫਿਰ?
ਦੂਜੇ ਪਾਸੇ ਗੁਰਮੁਖ ਗੁਰੂ ਦੀ ਸਿੱਖਿਆ ਤੇ ਚੱਲਦਾ ਹੈ। ਜਦੋਂ ਉਹ ਗੁਰੂ ਦੀ ਸ਼ਰਨ 'ਚ ਆ ਕੇ ਨਾਮ ਜਪਦਾ ਹੈ ਤਾਂ ਗੁਰੂ ਦੀ ਕਿਰਪਾ ਨਾਲ ਉਹਨੂੰ ਇਹ ਅਭਿਆਸ ਅ, ਮਿੱਠਾ ਲੱਗਣ ਲੱਗ ਪੈਂਦਾ।
ਅੱਛਾ।
ਆਪਣੇ ਆਪ ਹੀ ਮਿੱਠਾ ਲੱਗਣ ਲੱਗ ਪੈਂਦਾ ਹੈ।
ਹਾਂਜੀ, ਮਿੱਠਾ ਤੇ ਪਿਆਰਾ। ਤੇ ਫਿਰ ਉਹਨੂੰ ਪ੍ਰਭੂ ਦੇ ਦਰ ਤੇ ਉਹਦੀ ਹਜ਼ੂਰੀ 'ਚ ਥਾਂ ਮਿਲਦੀ ਹੈ, ਹਰ ਥਾਂ ਪੈਂਦਾ ਹੈ।
ਤੇ ਅੱਜ ਦੇ ਜ਼ਮਾਨੇ 'ਚ ਇਹ ਗੱਲਾਂ ਕਿਵੇਂ ਲਾਗੂ ਹੁੰਦੀਆਂ ਨੇ? ਮਨਮੁਖਤਾ, ਗੁਰਮੁਖਤਾ।
ਦੇਖੋ ਨਾ, ਅੱਜ ਹਉਮੈ ਕਿੰਨੇ ਰੂਪਾਂ 'ਚ ਸਾਹਮਣੇ ਆਉਂਦੀ ਹੈ। ਸੋਸ਼ਲ ਮੀਡੀਆ ਤੇ ਦੇਖ ਲਓ, ਹਰ ਕੋਈ ਆਪਣੀ ਵਡਿਆਈ ਕਰ ਰਿਹਾ ਹੈ।
ਹਾਂ, ਇਹ ਤਾਂ ਹੈ। ਕੰਮ ਵਾਲੀ ਥਾਂ ਤੇ ਵੀ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਹੋੜ।
ਬਿਲਕੁਲ, ਇਹ ਸਭ ਮਨਮੁਖਤਾ ਦੀਆਂ ਨਿਸ਼ਾਨੀਆਂ ਨੇ। ਪਰ ਗੁਰਬਾਣੀ ਸਾਨੂੰ ਗੁਰੂ ਦੀ ਸੇਵਾ ਰਾਹੀਂ ਨਿਮਰਤਾ ਸਿਖਾਉਂਦੀ ਹੈ।
ਨਿਮਰਤਾ ਕਿਵੇਂ? ਜਿਵੇਂ?
ਜਿਵੇਂ ਧਿਆਨ ਨਾਲ ਦੂਜੇ ਦੀ ਗੱਲ ਸੁਣਨੀ, ਆਪਣੀ ਗਲਤੀ ਮੰਨ ਲੈਣੀ, ਫਲ ਦੀ ਆਸ ਤੋਂ ਬਿਨਾਂ ਦੂਜਿਆਂ ਦੀ ਸੇਵਾ ਕਰਨੀ।
ਹੂੰ, ਸਹੀ ਗੱਲ ਹੈ। ਤੇ ਸੰਤੋਖ ਬਾਰੇ, ਮਨਮੁਖ ਤਾਂ ਕਦੇ ਸੰਤੁਸ਼ਟ ਨਹੀਂ ਹੁੰਦਾ।
ਹਾਂਜੀ, ਉਹੀ ਗੱਲ। ਮਨਮੁਖ ਦੂਜੇ ਪਾਏ ਚ ਭਟਕਦਾ, ਕਦੇ ਰਾਜ਼ੀ ਨਹੀਂ ਹੁੰਦਾ, ਹਮੇਸ਼ਾ ਹੋਰ ਹੋਰ ਦੀ ਦੌੜ 'ਚ ਰਹਿੰਦਾ। ਅੱਜ ਦੇ ਜ਼ਮਾਨੇ 'ਚ ਇਹ ਬਹੁਤ ਆਮ ਹੈ।
ਹਾਂ, ਇਹ ਤਾਂ ਹੈ।
ਪਰ ਗੁਰਮੁਖ ਨੂੰ ਨਾਮ 'ਚੋਂ ਮਿਠਾਸ ਮਿਲਦੀ ਹੈ ਤੇ ਸੰਤੋਖ ਆਂਦਾ। ਇਸ ਲਈ ਜ਼ਰੂਰੀ ਹੈ ਕਿ ਅਸੀਂ ਆਪਣੀਆਂ ਲੋੜਾਂ ਤੇ ਇੱਛਾਵਾਂ 'ਚ ਫਰਕ ਸਮਝੀਏ।
ਤੇ ਸ਼ੁਕਰ ਕਰੀਏ ਜੋ ਮਿਲਿਆ ਹੈ।
ਬਿਲਕੁਲ, ਸ਼ੁਕਰਾਨਾ ਕਰੀਏ।
ਅੱਗੇ ਗੁਰੂ ਸਾਹਿਬ ਦੱਸਦੇ ਨੇ ਕਿ ਗੁਰੂ ਮਿਲਣ ਦੇ ਫਲ ਕੀ ਹਨ, ਜਿਵੇਂ ਨਾਮ ਮਨ ਰਵਿਆ ਗੁਰ ਪੂਰੇ ਦੀਆ।
ਹਾਂਜੀ, ਜਦੋਂ ਪੂਰੇ ਗੁਰੂ ਦੀ ਮਿਹਰ ਹੁੰਦੀ ਹੈ ਤਾਂ ਨਾਮ ਮਨ ਵਿੱਚ ਵਸ ਜਾਂਦਾ ਹੈ।
ਤੇ ਫਿਰ ਸਾਚੀ ਪ੍ਰੀਤ ਪਿਆਰ ਗੁਰ ਕੇ ਹੇਤ ਅਪਾਰ।
ਜੀ, ਤਾਂ ਪਰਮਾਤਮਾ ਨਾਲ ਸੱਚੀ ਪ੍ਰੀਤ ਪੈ ਜਾਂਦੀ ਹੈ। ਗੁਰੂ ਲਈ ਇੰਨਾ ਪਿਆਰ ਪੈਦਾ ਹੁੰਦਾ, ਗੁਰ ਕੈ ਹੇਤ ਅਪਾਰ, ਕਿ ਮਨੁੱਖ ਹਮੇਸ਼ਾ ਪ੍ਰਭੂ ਦੇ ਗੁਣ ਹੀ ਗਾਉਂਦਾ ਰਹਿੰਦਾ।
ਤੇ ਇਹ ਸਭ ਇੱਕ ਸਫਲ ਜੀਵਨ ਵੱਲ ਕਿਵੇਂ ਲੈ ਕੇ ਜਾਂਦਾ ਹੈ? ਜਿਵੇਂ ਕਿਹਾ ਹੈ, ਆਇਆ ਸੋ ਪ੍ਰਵਾਨ ਹੈ ਜੇ ਗੁਰ ਸੇਵਾ ਚਿਤ ਲਾਏ।
ਦੇਖੋ, ਜਿਸ ਮਨੁੱਖ ਦਾ ਚਿੱਤ ਗੁਰੂ ਦੀ ਦੱਸੀ ਸੇਵਾ ਵਿੱਚ ਲੱਗ ਜਾਂਦਾ ਹੈ ਨਾ, ਉਸੇ ਦਾ ਦੁਨੀਆ 'ਚ ਆਉਣਾ ਸਫਲ ਮੰਨਿਆ ਜਾਂਦਾ ਹੈ।
ਅੱਛਾ।
ਉਹੀ ਪ੍ਰਵਾਨ ਹੈ। ਤੇ ਅਖੀਰ 'ਚ ਗੁਰੂ ਸਾਹਿਬ ਕਹਿੰਦੇ ਨੇ ਕਿ ਗੁਰ ਸ਼ਬਦੀ ਹਰ ਮਿਲਾਏ।
ਯਾਨੀ ਗੁਰੂ ਦੇ ਸ਼ਬਦ ਰਾਹੀਂ ਹੀ ਨਾਮ ਮਿਲਦਾ ਹੈ ਤੇ ਪ੍ਰਭੂ ਨਾਲ ਮੇਲ ਹੁੰਦਾ ਹੈ।
ਹਾਂਜੀ, ਬਿਲਕੁਲ। ਤੇ ਇਹੀ ਰਸਤਾ ਹੈ ਜਿਹੜਾ ਅੰਦਰ ਤਾਕਤ ਦਿੰਦਾ, ਨਿਡਰ ਬਣਾਉਂਦਾ।
ਨਿਡਰਤਾ ਕਿਵੇਂ?
ਅੱਜ ਕੱਲ੍ਹ ਲੋਕ ਕਿੰਨੀਆਂ ਚੀਜ਼ਾਂ ਤੋਂ ਡਰਦੇ ਨੇ, ਫੇਲ ਹੋਣ ਤੋਂ, ਲੋਕ ਕੀ ਕਹਿਣਗੇ, ਭਵਿੱਖ ਦਾ ਪਤਾ ਨਹੀਂ।
ਹਾਂ, ਇਹ ਡਰ ਤਾਂ ਬਹੁਤ ਨੇ।
ਪਰ ਜਦੋਂ ਗੁਰੂ ਤੇ ਭਰੋਸਾ ਹੁੰਦਾ, ਨਾਮ ਦਾ ਆਸਰਾ ਹੁੰਦਾ, ਤਾਂ ਇਹ ਡਰ ਖਤਮ ਹੋ ਜਾਂਦੇ ਨੇ।
ਹੂੰ।
ਇਮਾਨਦਾਰੀ ਨਾਲ ਆਪਣੀ ਕਿਰਤ ਕਰਨੀ, ਗੁਰੂ ਦੀ ਦੱਸੀ ਸੇਵਾ ਕਰਨੀ, ਇਹ ਵੀ ਨਿਡਰਤਾ ਲਿਆਉਂਦੀ ਹੈ।
ਤਾਂ ਇਹ ਸਾਰੀ ਵਿਚਾਰ ਚਰਚਾ ਦਾ ਅ, ਸਾਰ ਇਹ ਨਿਕਲਿਆ ਕਿ ਸਤਿਗੁਰੂ ਦੀ ਸ਼ਰਨ ਤੇ ਨਾਮ ਦਾ ਸਿਮਰਨ ਇਹੀ ਅਸਲ 'ਚ ਜੀਵਨ ਨੂੰ ਸਫਲ ਬਣਾਉਂਦੇ ਨੇ।
ਜੀ ਬਿਲਕੁਲ, ਇਹ ਸਾਨੂੰ ਹਉਮੈ ਤੇ ਵਿਕਾਰਾਂ ਤੋਂ ਬਚਾਉਂਦੇ ਨੇ, ਸੰਤੋਖ ਦਿੰਦੇ ਨੇ, ਨਿਡਰ ਬਣਾਉਂਦੇ ਨੇ।
ਤੇ ਅਖੀਰ 'ਚ ਪ੍ਰਭੂ ਨਾਲ ਮਿਲਾ ਦਿੰਦੇ ਨੇ।
ਹਾਂਜੀ।
ਪਰ ਸੋਚਣ ਵਾਲੀ ਗੱਲ ਇਹ ਹੈ ਕਿ ਅੱਜ ਦੀ ਇਸ ਭੱਜ ਦੌੜ ਵਾਲੀ ਜ਼ਿੰਦਗੀ 'ਚ ਅਸੀਂ ਇਹ ਜੀਵਤ ਮਰੇ ਵਾਲੀ ਅਵਸਥਾ,
ਹਾਂ, ਕਿ ਹਉਮੈ ਨੂੰ ਪਾਸੇ ਰੱਖ ਕੇ ਨਿਰਲੇਪ ਹੋ ਕੇ ਜਿਉਣਾ,
ਇਸ ਕਲਾ ਨੂੰ ਆਪਣੇ ਰੋਜ਼ ਦੇ ਜੀਵਨ 'ਚ ਕਿਵੇਂ ਅਪਣਾ ਸਕਦੇ ਹਾਂ, ਇਹ ਸਵਾਲ ਹੈ।
ਬਹੁਤ ਵਧੀਆ ਨੁਕਤਾ ਹੈ ਸੋਚਣ ਲਈ। ਆਪ ਸਭ ਦਾ ਦਿਨ ਸ਼ੁਭ ਅਤੇ ਬਰਕਤਾਂ ਭਰਿਆ ਹੋਵੇ। ਗੁਰਬਾਣੀ ਦੇ ਉਚਾਰਨ ਅਤੇ ਵਿਚਾਰ ਵਿੱਚ ਹੋਈਆਂ ਅਨੇਕਾਂ ਭੁੱਲਾਂ ਚੁੱਕਾਂ ਲਈ ਖਿਮਾ ਯਾਚਨਾ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।